ਇਕਾਗਰਤਾ ਬਖਸ਼ਣੀ, ਕਿਉਂਕਿ ਇਹ ਸਾਡੇ ਪੱਲੇ ਬੰਨ੍ਹਣ ਵਾਲੀਆਂ ਗੱਲਾਂ ਨੇ। ਰਵਿਦਾਸ ਮਹਾਰਾਜ ਆਏ, ਕਿਸ ਹਾਲਾਤ ਵਿੱਚ ਆਏ ਉਹ ਆਪ ਜੀ ਜਾਣੋ, ਕਿਉਂਕਿ ਉਸ ਵੇਲੇ ਨਾ ਸਾਨੂੰ ਰੱਬ ਦਾ ਨਾਮ ਲੈਣ ਦਿੱਤਾ ਜਾਂਦਾ ਸੀ ਤੇ ਨਾ ਹੀ ਸੁਣਨ ਦਿੱਤਾ ਜਾਂਦਾ ਸੀ। ਜਦੋਂ ਸਾਡੇ ਲੋਕ, ਆਮ ਲੋਕ ਜਿਹੜੇ ਨੀਚ ਜਾਤ ਦੇ ਲੋਕ ਸਨ, ਉਹ ਜਦੋਂ ਰੱਬ ਰਾਮ ਰਾਮ ਜਾਂ ਕ੍ਰਿਸ਼ਨ ਹਰੇ ਹਰੇ ਕਰਦੇ ਸੀ ਨਾ, ਤੇ ਉਹਨਾਂ ਦੀ ਜੀਭ ਕੱਟੀ ਜਾਂਦੀ ਸੀ, ਕਿਉਂਕਿ ਰੱਬ ਦਾ ਨਾਮ ਲੈਣ ਦਾ ਅਧਿਕਾਰ ਸਾਡੇ ਕੋਲ ਨਹੀਂ ਸੀ। ਤੇ ਜੇ ਕੋਈ ਭੁੱਲ ਭੁਲੇਖੇ ਸੁਣ ਲੈਂਦਾ ਸੀ ਨਾ, ਤੇ ਉਹਨੂੰ ਸਜ਼ਾਏ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਕੇ ਮਾਰ ਦਿੱਤਾ ਜਾਂਦਾ ਸੀ। ਐਸੇ ਹਾਲਾਤ ਸੀ। ਤੇ ਧੰਨ ਗੁਰੂ ਰਵਿਦਾਸ ਮਹਾਰਾਜ ਜਦ ਆਏ ਆ ਨਾ, ਉਹਨਾਂ ਨੇ ਜੀਵਨ ਦੇ ਵਿੱਚ ਬੜੀ ਵੱਡੀ ਘਾਲਣਾ ਕੀਤੀ ਹੈ। ਐਸੀ ਘਾਲਣਾ ਕੀਤੀ ਹੈ, ਸਾਨੂੰ ਕੀੜਿਆਂ ਤੋਂ ਚੱਕ ਕੇ ਪਾਤਸ਼ਾਹੀ ਤੇ ਬਿਠਾ ਦਿੱਤਾ ਹੈ। ਅੱਜ ਅਸੀਂ ਪਾਤਸ਼ਾਹ ਆ, ਆਪਣੇ ਘਰ ਦੇ ਵਿੱਚ ਰੋਟੀ ਖਾਂਦੇ ਆ, ਕੋਈ ਕਿਸੇ ਦੇ ਅੱਗੇ ਹੱਥ ਨਹੀਂ ਅੱਡਦਾ। ਇਹ ਕਿਹਨਾਂ ਦੀ ਬਦੌਲਤ? ਉਸ ਵਾਹਿਗੁਰੂ ਦੀ ਬਦੌਲਤ ਹੈ ਨਾ। ਜੇਕਰ ਸਤਿਗੁਰੂ ਰਵਿਦਾਸ ਮਹਾਰਾਜ ਇਸ ਧਰਤੀ ਤੇ ਨਾ ਆਉਂਦੇ ਤੇ ਸੰਗਤ ਜੀ ਮਾਫ ਕਰ ਦੇਣਾ, ਕਿਉਂਕਿ ਇਹ ਪਾਸਾ ਸਾਰਾ ਦੇਵੀ ਦੇਵਤਿਆਂ ਨੂੰ ਪੂਜਣ ਵਾਲਾ ਹੈ। ਤੇਤੀ ਕਰੋੜ ਦੇਵੀ ਦੇਵਤਾ ਉਸ ਦਿਨ ਵੀ ਸੀ ਜਿਸ ਦਿਨ ਸਾਡੀ ਰਸਨਾ ਕੱਟੀ ਜਾਂਦੀ ਸੀ। ਤੇਤੀ ਕਰੋੜ ਦੇਵੀ ਦੇਵਤਾ ਉਸ ਦਿਨ ਵੀ ਸੀ ਜਦੋਂ ਸਾਡੇ ਕੰਨਾਂ ਦੇ ਵਿੱਚ ਸਿੱਕਾ ਢਲ ਕੇ ਪਾਇਆ ਜਾਂਦਾ ਸੀ। ਕਿਸੇ ਨੇ ਨਹੀਂ ਬਾਂਹ ਫੜੀ ਤਾਂ ਫੜੀ ਕੇਵਲ ਰਵਿਦਾਸ ਮਹਾਰਾਜ। ਤੇ ਅਸੀਂ ਇੰਨੇ ਸਿਆਣੇ ਹੋ ਗਏ ਆ, ਅਸੀਂ ਰਵਿਦਾਸ ਮਹਾਰਾਜ ਨੂੰ ਛੱਡ ਕਰਕੇ ਆਪਣੇ ਮਨ ਦੀ ਮਰਜ਼ੀ ਦੇ ਨਾਲ, ਇਹਦੇ ਵਿੱਚ ਕੋਈ ਕਸੂਰ ਨਹੀਂ, ਇਹ ਸੰਸਾਰ ਦਾ ਕਸੂਰ ਆ। ਉਹ ਕਿਵੇਂ? ਸੰਸਾਰ ਦੇ ਵਿੱਚ ਧਨ ਦੌਲਤ ਇੰਨਾ ਹੋ ਗਿਆ ਏ ਕਿ ਅਸੀਂ ਉਹਦੀ ਪ੍ਰਾਪਤੀ ਕਰਨ ਵਾਸਤੇ ਜਿਸ ਕਾਰਨ ਆਏ ਸੀ ਨਾ, ਉਹ ਭੁੱਲ ਬੈਠੇ। ਮਹਾਰਾਜ ਕਹਿੰਦੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਆਹ ਦਿਨ ਚੜ੍ਹਿਆ ਨਾ, ਇਹ ਮਤ ਸੋਚ ਲੈਣਾ ਕਿ ਅਸੀਂ ਵੱਡੇ ਹੋ ਗਏ ਇੱਕ ਦਿਨ। ਇਹ ਸੋਚੋ ਕਿ ਸਾਡੀ ਜ਼ਿੰਦਗੀ ਦੇ ਜਿੰਨੇ ਸਾਲ ਸੀ ਨਾ, ਜਿੰਨੇ ਸਵਾਸ ਸੀ, ਉਹ ਮਾਈਨਸ ਹੋ ਗਏ ਨੇ, ਘਟ ਗਏ ਨੇ। ਆਪਣੀਆਂ ਭੜੋਲੀਆਂ ਭਰੀਆਂ ਨਾ ਦਾਣਿਆਂ ਦੀਆਂ, ਉਹ ਜਿੰਨਾ ਕੱਢਦੇ ਜਾਓਗੇ ਕੱਢਦੇ ਜਾਓਗੇ ਖਾਲੀ ਹੋ ਜਾਂਦੀ ਹੈ। ਇੱਕ ਦਿਨ ਡਰਮ ਵੀ ਖਾਲੀ ਹੋ ਜਾਂਦਾ, ਭੜੋਲੀ ਵੀ ਖਾਲੀ ਹੋ ਜਾਂਦੀ। ਇਹ ਸਾਡੀ ਭੜੋਲੀ ਦੇ ਅੰਦਰ ਸਵਾਸਾਂ ਰੂਪੀ ਦਾਣੇ ਨੇ ਸੰਗਤ ਜੀ, ਇਹ ਸਾਰੇ ਨਿਕਲਦੇ ਜਾ ਰਹੇ ਨੇ, ਨਿਕਲਦੇ ਜਾ ਰਹੇ ਨੇ। ਤੇ ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਸੰਗਤ ਕੀਤੀ, ਅੱਜ ਤੱਕ ਉਹਨਾਂ ਦਾ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਨਾਮ ਹੈ।
ਚਾਰ ਮਿੰਟ ਬਾਕੀ ਨੇ, ਆਪਾਂ ਛੋਟੀ ਜੀ ਇੱਕ ਸਾਖੀ ਸੁਣਾ ਕਰਕੇ ਖਿਮਾ ਦੇ ਜਾਚਕ ਹੋ ਜਾਣਾ। ਸੰਗਤ ਕੀਤੀ ਹੈ ਮੀਰਾ ਨੇ। ਸੰਗਤ ਜੀ, ਮੀਰਾ ਦੇ ਕੋਲ ਕੀ ਨਹੀਂ ਸੀ? ਦੁਨੀਆ ਦੀ ਧਨ ਦੌਲਤ ਸਭ ਕੁਝ ਸੀ, ਰਾਜ ਭਾਗ ਸੀ, ਇੱਥੇ ਤੱਕ ਕ੍ਰਿਸ਼ਨ ਭਗਵਾਨ ਦੀ ਸੇਵਕਨ ਸੀ, ਉਪਾਸਕ ਸੀ। ਜਦੋਂ ਵਿਆਹੀ ਆਈ, ਥੋੜੇ ਚਿਰ ਬਾਅਦ ਉਹਦਾ ਪਤੀ ਚੜ੍ਹਾਈ ਕਰ ਗਿਆ। ਪਤੀ ਚੜ੍ਹਾਈ ਕਰਨ ਤੋਂ ਬਾਅਦ
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਦੋਂ ਪਤੀ ਚੜ੍ਹਾਈ ਕਰਨ ਤੋਂ ਬਾਅਦ ਉਹਦਾ ਪਿਤਾ ਵੀ ਚੜ੍ਹਾਈ ਕਰ ਗਿਆ। ਬੰਦਾ ਟੁੱਟ ਜਾਵੇ ਨਾ, ਉਹਨੂੰ ਕਿਸੇ ਸਹਾਰੇ ਦੀ ਲੋੜ ਪੈਂਦੀ ਹੈ ਉਸ ਸਮੇਂ, ਕਿਉਂਕਿ ਆਪ ਜੀ ਇਹ ਸਭ ਸਿਆਣੇ ਨੇ, ਆਮ ਕਰਕੇ ਸੁਣਿਆ ਹੋਵੇਗਾ ਕਿ ਦੁੱਖ ਦੇ ਵਿੱਚ ਜਿਹੜਾ ਸਾਥ ਨਿਭਾਉਂਦਾ ਆ, ਉਹ ਸਾਰੀ ਉਮਰ ਚੇਤੇ ਰਹਿੰਦਾ। ਦੁੱਖ ਦੇ ਵਿੱਚ ਭਾਵੇਂ ਪੱਲੇ ਕੱਖ ਹੋਵੇ ਚਾਹੇ ਨਾ, ਜਦੋਂ ਬੰਦਾ ਆਣ ਕੇ ਨਾਲ ਖੜ ਜਾਂਦਾ ਨਾ, ਉਹ ਸਾਡਾ ਸਹਾਰਾ ਬਣ ਜਾਂਦਾ। ਤੇ ਸਹਾਰਾ ਲੱਭਦੀ ਹੈ ਤੇ ਦਸ ਪਤਾ ਲੱਗੀ ਕਿ ਬਈ ਕਾਂਸ਼ੀ ਦੇ ਵਿੱਚ ਰਵਿਦਾਸ ਮਹਾਰਾਜ ਦੇ ਨਾਮ ਦਾ ਇੱਕ ਸਾਧੂ ਫਕੀਰ ਭਗਤ ਰਹਿੰਦਾ ਹੈ, ਗੁਰੂ ਰਹਿੰਦਾ ਹੈ। ਜੇ ਕਿਤੇ ਤੇਰਾ ਉਹਦੇ ਨਾਲ ਮਿਲਾਪ ਹੋ ਜਾਵੇ, ਤੇਰੇ ਦੁੱਖ ਦੂਰ ਹੋ ਜਾਣਗੇ। ਥੋੜਾ ਸ਼ਾਰਟ ਦੇ ਵਿੱਚ ਚਲੀਏ, ਸਮਾਂ ਘੱਟ ਹੈ। ਫਿਰ ਆਪਣੇ ਰਾਜ ਦਰਬਾਰ ਦੇ ਵਿੱਚ ਆਈ, ਸੋਨਾ ਚਾਂਦੀ ਗਹਿਣੇ ਗੱਟੇ ਹਾਥੀਆਂ ਤੇ ਘੋੜਿਆਂ ਦੇ ਭਰ ਕੇ ਲੈ ਕੇ ਆਈ ਕਾਂਸ਼ੀ ਸ਼ਹਿਰ ਬਨਾਰਸ ਦੀ ਧਰਤੀ ਤੇ। ਤੇ ਉੱਥੇ ਸਾਡੇ ਵਰਗੇ ਲਾਲਚੀ ਵੀ ਬਣ ਗਏ। ਜਦੋਂ ਪਤਾ ਹੈ ਨਾ ਉੱਚ ਕੁੱਲ ਦੀ ਨੌ ਮੀਰਾ ਵਾਰੀ ਮੀਰਾ।